ਤੇ ਵੱਧਦੀ ਮਹਿੰਗਾਈ ਨੇ ਰਸੋਈ ਦਾ ਬਜਟ ਆਮ ਲੋਕਾਂ ਦਾ ਹਿਲਾ ਦਿੱਤਾ। ਆਮ ਲੋਕਾਂ ਦੀਆਂ ਜੇਬਾਂ ਤੇ ਭਾਰੀ ਬੋਝ ਦੇਖਿਆ ਜਾ ਰਿਹਾ। ਮਟਰ ਇਸ ਵਕਤ ਦੋ ਸੌ ਰੁਪਏ ਕਿਲੋ ਤੇ ਲਸਣ ਚਾਰ ਸੌ ਪਾਰ ਕਰ ਗਈ ਹੈ। ਗੋਭੀ ਤੇ ਟਮਾਟਰ ਸੱਤਰ ਰੁਪਏ ਕਿਲੋ ਦੇ ਭਾਅ ਨਾਲ ਵਿਕ ਰਹੇ ਨੇ। ਸਬਜ਼ੀ ਮੰਡੀ ਦੇ ਵਿੱਚ ਇਸ ਵਕਤ ਕੀਮਤਾਂ ਨੂੰ ਅੱਗ ਲੱਗੀ ਹੋਈ ਹੈ। ਲੋਕ, ਆਮ ਲੋਕ ਪਰੇਸ਼ਾਨ ਨੇ। ਮਟਰ ਦਾ ਭਾਅ ਤੇ ਜਿਹੜੀ ਕੀਮਤ ਹੈ, ਦੋ ਸੌ ਰੁਪਏ ਕਿਲੋ ਤੱਕ ਮਟਰ ਵਿਕ ਰਿਹਾ। ਲਸਣ ਦੋ ਸੌ ਅੱਸੀ ਤੋਂ ਲੈ ਕੇ ਚਾਰ ਸੌ, ਗੋਭੀ ਅੱਸੀ ਤੋਂ ਸੌ ਰੁਪਏ ਕਿਲੋ ਵਿਕ ਰਹੀ ਹੈ। ਗੋਭੀ ਤੇ ਟਮਾਟਰ ਟਮਾਟਰ ਹੈ ਜਿਹੜਾ ਉਹ ਸੱਤਰ ਰੁਪਏ ਕਿਲੋ ਦਾ ਭਾਅ ਇਸ ਵਕਤ ਹੋ ਚੁੱਕਾ ਹੈ। ਅੱਸੀ ਰੁਪਏ ਕਿਲੋ ਪਿਆਜ਼ ਹੈਗਾ ਜਿਹੜਾ ਉਹ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ, ਜਿਸ ਕਰਕੇ ਆਮ ਲੋਕ ਪਰੇਸ਼ਾਨ ਨੇ। ਸਬਜ਼ੀ ਖਰੀਦਣ ਤੁਸੀਂ ਸਬਜ਼ੀ ਮੰਡੀ ਜਾ ਕੇ ਦੇਖੋ ਤਾਂ ਲੋਕ ਇੱਕ ਦੋ ਕਿਲੋ ਸਬਜ਼ੀ ਹੀ ਖਰੀਦ ਰਹੇ ਨੇ, ਇਸ ਤੋਂ ਜ਼ਿਆਦਾ ਹੁਣ ਨਹੀਂ ਖਰੀਦ ਰਹੇ। ਉਦੋਂ ਦੁਕਾਨਦਾਰਾਂ ਦਾ ਕਹਿਣਾ ਕਿ ਵੱਧਦੀ ਹੋਈ ਮਹਿੰਗਾਈ ਕਰਕੇ, ਵਧੇ ਹੋਏ ਭਾਅ ਕਰਕੇ ਉਹ ਵੀ ਪਰੇਸ਼ਾਨ ਨੇ, ਕਿਉਂਕਿ ਸੇਲ ਦੇ ਵਿੱਚ ਗਿਰਾਵਟ ਆਈ ਹੈ। ਦੂਜੇ ਪਾਸੇ ਲੋਕ ਪਰੇਸ਼ਾਨ ਨੇ ਕਿ ਜੇਬ ਕੱਟੀ ਜਾ ਰਹੀ ਹੈ।
ਬਹੁਤ ਔਖੀ ਹੈ ਸਬਜ਼ੀ। ਰੇਟ ਜੀ ਮਟਰ ਦੋ ਸੌ ਰੁਪਏ ਕਿਲੋ ਹੋ ਗਏ, ਸੱਤਰ ਰੁਪਏ ਪਾਈ ਹੈ ਲਸਣ ਹੋ ਗਈ। ਕੱਦੂ ਕਿਹੜੇ ਕੋਈ ਸਿਆਣਦਾ ਨਹੀਂ, ਬੱਚੇ ਖਾਂਦੇ ਨਹੀਂ, ਸੱਤਰ ਰੁਪਏ ਕਿਲੋ ਕੱਦੂ ਹੋ ਗਏ। ਬਹੁਤ ਜ਼ਿਆਦਾ ਮਹਿੰਗਾਈ ਦਾ। ਟਮਾਟਰ ਜੀ ਸੱਤਰ ਰੁਪਏ, ਅੱਸੀ ਰੁਪਏ ਕਿਲੋ ਟਮਾਟਰ ਹੋਏ ਪਏ ਆ। ਸਰਦਾ ਇਹਨੇ ਮਹਿੰਗਾਈ ਦੀ ਮਾਰ ਨੇ ਬਹੁਤ ਔਖਾ ਕਰ ਛੱਡਿਆ।
ਬਹੁਤ ਜ਼ਿਆਦਾ, ਬਹੁਤ ਸਬਜ਼ੀ ਨੂੰ ਤਾਂ ਅੱਗ ਲੱਗੀ ਪਈ ਹੈ। ਆਹ ਟਮਾਟਰ ਸੜੇ ਹੋਏ ਪੰਜਾਹ ਰੁਪਏ ਕਿਲੋ, ਖੀਰਾ ਪੰਤਾਲੀ ਰੁਪਏ ਕਿਲੋ ਅਤੇ ਕੱਦੂ ਸੌ ਰੁਪਏ ਕਿਲੋ ਦੇ ਦਿੰਦੇ ਆ ਅਤੇ ਮਟਰ ਦੋ ਸੌ ਨੂੰ, ਲਸਣ ਚਾਰ ਸੌ ਨੂੰ ਕਿਲੋ। ਬਹੁਤ ਮਹਿੰਗਾਈ ਹੈ ਲੋੜ ਤੋਂ ਵੱਧ। ਜ਼ਿਮੀਂਦਾਰ ਦਾ ਬਹੁਤ ਔਖਾ, ਜਿਹੜਾ ਗਰੀਬ ਬੰਦਾ ਦਿਹਾੜੀ ਕਰਦਾ ਤਿੰਨ ਸੌ ਰੁਪਈਏ ਲੈ ਕੇ ਪੰਜ ਸੌ, ਉਹਦੇ ਵਾਸਤੇ ਬਹੁਤ ਔਖਾ ਹੈ।
ਗਿਆ ਸੁੱਕੇ ਕਰਕੇ ਸਬਜ਼ੀਆਂ ਦਾ ਬਹੁਤ ਨੁਕਸਾਨ ਹੋ ਗਿਆ ਜੀ। ਸਬਜ਼ੀਆਂ ਜਿਹੜੇ ਕੱਦੂ ਕੱਦੂ ਘੀਆ ਕੋਈ ਖਾਂਦਾ ਨਹੀਂ ਸੀਗਾ, ਉਹ ਵੀ ਬਹੁਤ ਮਹਿੰਗੀ ਹੋ ਗਈ ਸਬਜ਼ੀ ਲੈਣ ਨੂੰ। ਅਗਲਾ ਜਿਹੜੇ ਪਿਆਜ਼ ਹੈ ਉਹ ਪੰਜਾਹ ਰੁਪਏ ਕਿੱਲੋ ਹੋ ਗਏ ਜੀ। ਅੱਖਾਂ ਜਿਹੜਾ ਅੱਖਾਂ 'ਚ ਪਾਣੀ ਕੱਢਦੇ ਆ ਜੀ।